ਸਾਰੇ ਨਾਨਕ ਗੁਰੂ ਚਰਨਾਂ ਵਿੱਚ ਆਵਾ ਜੀ ਮੇਰੇ ਕਰੇ ਨਾਨਕ ਸੱਚੇ ਪਾਤਸ਼ਾਹ ਧਿਆਨ ਹੈ ਮੇਰੇ ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਐ, ਕਲ ਜਾਣ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਐ, ਸਦਾ ਕੁਰਬਾਨ ਕੀਤਾ ਤੂੰ ਸੱਜੇ ਨਾਮ ਵਡਿਆਈ ਹੈ। ਕਰੇ ਨਾਨਕ ਸੁਣੋ ਸੰਤ ਸਿਰ ਧਰੋ ਧਿਆਨ, ਸਾਚਾ ਨਾਮ ਮੇਰਾ ਆਧਾਰ।
ਇਹ ਕੱਟਣ ਡਿਆ ਨੇ। ਇੱਧਰ ਦਿਓ ਧਿਆਨ ਫਿਰ ਮਾੜਾ ਜਿਹਾ। ਇੱਧਰ ਵੇਖੋ ਬਾਬਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਬੇਨਤੀ ਕਰਦੇ ਹਾਂ ਕਿ ਪਿੰਡ ਲੋਪੋਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਕਾਰ ਸੇਵਾ ਗੁੰਮਟ ਦੀ ਸਵਾ- ਉਸਾਰੀ ਚੱਲ ਰਹੀ ਹੈ। ਆਪ ਸਾਧ ਸੰਗਤ ਜੀ ਨੂੰ ਅਪੀਲ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਇੱਥੇ ਜੋ ਸਥਾਨ ਦੀ ਸੇਵਾ ਅੱਜ ਨੀਂਹ ਪੱਥਰ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸੋ ਇੱਥੇ ਹਾਜ਼ਰ ਹੋਏ ਹਨ। ਉਹਨਾਂ ਨੇ ਆਪਣੇ ਜੋ ਕਾਰਜ ਹੀ ਉਹਨਾਂ ਨੇ ਨੀਂਹ ਪੱਥਰ ਰੱਖਿਆ ਤੇ ਮਹਾਰਾਜ ਜੀ ਦਾ ਜੋ ਗੁੰਮਟ ਦੀ ਉਸਾਰੀ ਦਾ ਨੀਂਹ ਪੱਥਰ ਅੱਜ ਰੱਖ ਕੇ ਗਏ ਹਨ। ਸੋ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਜੀ ਦਾ, ਸੋ ਉਹਨਾਂ ਦੇ ਦਲ ਪੰਥ ਦੇ ਸਿੰਘ ਸਿੰਘ ਸਭਾ ਦਾ, ਸੋ ਪਿਆਰੀ ਸਾਧ ਸੰਗਤ ਜੀ ਦਾ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਸਭ ਕੁਝ ਹੋਇਆ। ਇਹ ਗੁਰੂ ਘਰ ਸੰਗਤ ਦਾ ਹੈ, ਸਭ ਰਲ ਮਿਲ ਕੇ ਇੱਥੇ ਸੇਵਾ ਦਾ ਸੰਯੋਗ ਪਾ ਕੇ ਤਾਂ ਜੋ ਗੁਰੂ ਘਰ ਦੀ ਗੁੰਮਟ ਦੀ ਉਸਾਰੀ ਚੱਲ ਰਹੀ ਹੈ, ਉਹ ਪ੍ਰਬੰਧਕ ਕਮੇਟੀ ਸਾਰੇ ਬੜੇ ਪਿਆਰ ਦੇ ਨਾਲ ਸੇਵਾਵਾਂ ਨਿਭਾ ਰਹੇ ਹਨ। ਸੋ ਸਾਰੀ ਸੰਗਤ ਨੂੰ ਅਪੀਲ ਬੇਨਤੀ ਕਰ ਕੀਤੀ ਜਾਂਦੀ ਹੈ, ਆਪਣੇ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਜਾਵੇ ਤਾਂ ਉਹਨਾਂ ਦਾ ਜਨਮ ਸੁਹੇਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।